ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹੋਰ ਸੁਣਾਓ, ਕਿੱਦਾਂ ਤੁਹਾਡੀ ਰੱਖੜੀ ਦਾ ਤਿਉਹਾਰ ਕਿੱਦਾਂ ਰਿਹਾ? ਵਧੀਆ ਰਿਹਾ? ਚਲੋ ਜੀ, ਮਾਲਕ ਕਰੇ ਸਭ ਦੇ ਦਿਨ ਤਿਉਹਾਰ ਵਧੀਆ ਹੀ ਹੋਣ। ਅੱਜ ਜੀ ਸਾਡੀ ਬਹੂ ਰਾਣੀ ਕਹਿੰਦੀ, ਮੰਮੀ ਆਪਾਂ ਨੂੰ ਨਹੁੰ ਜਿਹੜੇ ਆ, ਨੇਲ, ਮਤਲਬ ਨੇਲ ਇਹ ਵੀ ਆਪਾਂ ਨੂੰ ਕਿਸ ਦਿਨ ਕੱਟਣੇ ਚਾਹੀਦੇ ਆ ਤੇ ਕਿਸ ਤਰ੍ਹਾਂ ਕੱਟਣੇ ਚਾਹੀਦੇ ਆ, ਕਿਹੜੀ ਥਾਂ ਤੇ ਕੱਟਣੇ ਚਾਹੀਦੇ ਤੇ ਕਿਹੜੀ ਥਾਂ ਤੇ ਨਹੀਂ ਕੱਟਣੇ ਚਾਹੀਦੇ। ਅੱਜ ਆਪਾਂ ਗੱਲ ਕਰਾਂਗੇ ਇਸ ਬਾਰੇ। ਤੇ ਐਸ ਫੇ ਕਹਿੰਦੀ ਮੈਂ ਕਿ ਇੱਦਾਂ ਬੈੱਡ ਤੇ ਮੰਮੀ ਆਪਾਂ ਨਹੁੰ ਕੱਟ ਸਕਦੇ ਆ? ਮੈਂ ਕਿਹਾ ਬਿਲਕੁਲ ਨਹੀਂ, ਆਪਾਂ ਬੈੱਡ ਤੇ ਨਹੁੰ ਵੀ ਨਹੀਂ ਕੱਟਣੇ ਹੈਗੇ ਤੇ ਆਪਾਂ ਬਾਹਰ ਦਰਵਾਜ਼ੇ 'ਚ ਖੜੇ ਹੋ ਕੇ ਵੀ ਨਹੁੰ ਨਹੀਂ ਕੱਟਣੇ ਹੈਗੇ। ਇਹ ਇਸ ਤਰ੍ਹਾਂ ਕਹਿੰਦੇ ਨਹੀਂ ਕਰਨਾ ਚਾਹੀਦਾ। ਰਸੋਈ 'ਚ ਤਾਂ ਆਪਾਂ ਬਿਲਕੁਲ ਵੀ ਨਹੁੰ ਨਹੀਂ ਕੱਟਣੇ। ਰਸੋਈ 'ਚ ਨਹੁੰ ਕਿਉਂ ਨਹੀਂ ਕੱਟਣੇ? ਇਹ ਵਹਿਮ ਆਪਾਂ ਜੇ ਕਹੀਏ ਨਾ ਵੀ ਵਹਿਮ ਹੈ, ਆਪਾਂ ਇੱਕ ਵਹਿਮ ਨਹੀਂ ਹੈਗਾ। ਨਹੁੰ ਇਸ ਕਰਕੇ ਨਹੀਂ ਆਪਾਂ ਰਸੋਈ ਦੇ ਵਿੱਚ ਕੱਟਣੇ ਵੀ ਆਪਾਂ ਉੱਥੇ ਖਾਣਾ ਬਣਾਉਂਦੇ ਆ, ਕੋਈ ਹੋ ਸਕਦਾ ਕਿਸੇ ਖਾਣੇ ਦੇ ਵਿੱਚ ਨਹੁੰ ਕੱਟਦੇ ਕੱਟਦੇ ਜਿਹੜਾ ਆ ਤੇ ਆਪਣਾ ਮਤਲਬ ਉੱਥੇ ਖਾਣੇ ਦੇ ਵਿੱਚ ਪੈ ਜਾਵੇ। ਤੇ ਨਹੁੰ ਤੁਹਾਨੂੰ ਵੀ ਪਤਾ ਹੈ ਜਿੱਦਾਂ ਵੀ ਨਹੁੰ ਹਨਾ ਆਪਣੇ ਗਲਦੇ ਨਹੀਂ ਹੈਗੇ, ਆਪਾਂ ਇਹਨਾਂ ਨੂੰ ਜਿੱਦਾਂ ਮਰਜ਼ੀ ਕਹੀਏ, ਨਹੁੰ ਕਦੇ ਵੀ ਗਲਦਾ ਨਹੀਂ ਹੈਗਾ, ਆਪਣੇ ਉਹ ਅੰਦਰ ਜਾ ਸਕਦਾ ਆ, ਜਿਹਦੇ ਨਾਲ ਆਪਣੇ ਕੁਛ ਵੀ ਪੇਟ ਦੀ ਪ੍ਰੋਬਲਮ ਜਿਹੜੀ ਆ ਹੋ ਸਕਦੀ ਆ। ਬੈੱਡ ਤੇ ਬੈਠ ਕੇ ਆਪਾਂ ਨਹੁੰ ਕਿਉਂ ਨਹੀਂ ਕੱਟਣਾ ਹੈਗੇ? ਕਿਉਂਕਿ ਆਪਾਂ ਬੈੱਡ ਦੇ ਉੱਤੇ ਸੌਣਾ ਆ ਤੇ ਆਪਣੇ ਚੁੱਭ ਵੀ ਸਕਦਾ ਆ ਜਾਂ ਆਪਣੀ ਅੱਖ 'ਚ ਵੀ ਪੈ ਸਕਦਾ ਆ। ਤੁਹਾਨੂੰ ਪਤਾ ਜੇ ਅੱਖ 'ਚ ਪੈ ਗਿਆ ਤਾਂ ਕਿੰਨਾ ਨੁਕਸਾਨ ਹੋ ਸਕਦਾ ਆ, ਹਨਾ। ਤੇ ਦਰਵਾਜ਼ੇ ਦੇ ਵਿੱਚ, ਮੇਨ ਗੇਟ ਵਿੱਚ ਕਿਉਂ ਨਹੀਂ ਖੜੇ ਹੋ ਕੇ ਕੱਟਣੇ? ਕਹਿੰਦੇ ਵੀ ਆਪਾਂ ਜਿਹੜੇ ਆ ਨਹੁੰਆਂ ਨੂੰ, ਜਿਹੜੇ ਕੱਟੇ ਹੋਏ ਨਹੁੰ ਆ, ਇਹ ਆਪਾਂ ਨੂੰ ਦਰਵਾਜ਼ੇ ਵਿੱਚ ਖੜੇ ਹੋ ਕੇ ਨਹੀਂ ਕੱਟਣੇ ਚਾਹੀਦੇ। ਤੇ ਕੱਟਣੇ ਕਿਸ ਤਰ੍ਹਾਂ ਆ, ਆਓ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਮੈਂ ਇੱਦਾਂ ਸੂਟ ਕੱਟਦੀ ਕੱਟਦੀ ਤਾਂ ਮੈਂ ਕਿਹਾ ਚੱਲ ਹੁਣ ਇਹਨੂੰ ਮੈਂ ਦੱਸਦੀ ਆ। ਤੇ ਆਪਾਂ ਇੱਦਾਂ ਇੱਕ ਪੇਪਰ ਲੈ ਲੈਣਾ, ਕੋਈ ਵੀ ਪੇਪਰ ਆ, ਚਾਹੇ ਸਾਫ਼ ਆ ਚਾਹੇ ਵਰਤਿਆ ਹੋਇਆ, ਕੋਈ ਵੀ, ਭਾਵੇਂ ਆਪਾਂ ਦੂਸਰਾ ਆਪਣਾ ਨਿਊਜ਼ ਪੇਪਰ ਕਿਉਂ ਨਾ ਜਿਹੜਾ ਉਹ ਲੈ ਲਈਏ। ਇਸ ਤਰ੍ਹਾਂ ਹਾਂ, ਕੋਈ ਵੀ ਰਫ ਪੇਪਰ ਆਪਾਂ ਲੈ ਸਕਦੇ ਆ।
ਕੋਈ ਵੀ ਰਫ ਪੇਪਰ।
ਇਹਦੇ ਵਿੱਚ ਨਾ ਆਪਾਂ ਨਹੁੰ ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਆ ਉਹ ਕੱਟਣੇ ਆ ਵੀ ਜਿਹੜੇ ਨਹੁੰ ਆ ਆਲੇ ਦੁਆਲੇ ਵੀ ਹਨਾ ਨਾ ਖਿੱਲਰਨ। ਬਹੁਤ ਧਿਆਨ ਦੇ ਨਾਲ ਇਸ ਤਰ੍ਹਾਂ ਕਰਕੇ, ਆ ਦੇਖੋ, ਇਸ ਤਰ੍ਹਾਂ ਕਰਕੇ ਆ ਜਾਂਦੇ ਨਾ ਇੱਦਾਂ ਦੂਰ ਦੂਰ, ਇਸ ਤਰ੍ਹਾਂ ਕਰਕੇ ਆਪਾਂ ਇੱਦਾਂ ਹੀ ਕੱਟਣੇ ਆ ਨਹੁੰ ਸਾਰੇ ਜਿਹੜੇ ਆ, ਵੀ ਜਿਹੜੇ ਕਿਤੇ ਵੀ ਨਾ ਜਾਣ। ਉਸ ਤੋਂ ਬਾਅਦ ਆਪਾਂ ਇਹ ਨਹੁੰਆਂ ਨੂੰ ਨਾ ਇੱਦਾਂ ਸਿੱਟਣਾ ਨਹੀਂ ਹੈਗਾ ਵੀ ਆਹ ਗੇਟ ਤੋਂ ਬਾਹਰ ਸਿੱਟ ਦਿੱਤੇ, ਇੱਦਾਂ ਵੀ ਨਹੀਂ ਕਰਨਾ ਹੈਗਾ। ਜਾਂ ਤੁਸੀਂ ਇਹਨੂੰ ਡਸਟਬਿਨ 'ਚ ਸਿੱਟਣਾ ਆ ਜਾਂ ਫਿਰ ਆਪਣੇ ਸਿੰਕ ਦੇ ਵਿੱਚ ਸਿੱਟ ਦੇਣੇ ਆ, ਵੀ ਕਿਤੇ ਵੀ ਨਹੁੰ ਜਿਹੜੇ ਆਪਾਂ ਇੱਧਰ ਉੱਧਰ ਨਹੀਂ ਸਿੱਟਣੇ ਹੈਗੇ। ਇਹ ਮੈਂ ਤਾਂ ਕਹਿੰਦੀ ਹਾਂ, ਇੱਕ ਦਿਨ ਸਾਡੇ ਨਾ ਮੇਰੇ ਬੇਟੇ ਨੇ ਕੀ ਕੀਤਾ, ਇੱਥੇ ਖੜੇ ਖੜੇ ਨੇ ਨਾ ਨਹੁੰ ਇੱਥੇ ਕੱਟ ਲਏ ਤੇ ਬਾਅਦ ਵਿੱਚ ਜਦ ਮੈਂ ਬਾਹਰ ਆਈ ਤਾਂ ਉਹ ਨਹੁੰ ਜਿਹੜਾ ਮੇਰੇ ਪੈਰ ਦੇ ਵਿੱਚ ਚੁੱਭ ਗਿਆ। ਤੇ ਜਦ ਮੈਂ ਚੁੱਭ ਗਿਆ ਬੜਾ ਮੈਨੂੰ ਦਰਦ ਹੋਇਆ ਕਿ ਨਹੁੰ ਵੀ ਬੜਾ ਇੱਕ ਹਾਰਡ ਸੀ ਤੇ ਵੱਡਾ ਵੀ ਬਹੁਤ ਸੀਗਾ, ਬਹੁਤ ਸਖਤ ਜਿਹਾ ਨਹੁੰ ਸੀਗਾ ਉਹਦਾ। ਮੇਰੇ ਹਾਂ, ਬਹੁਤ ਸਖਤ ਨਹੁੰ ਸੀ, ਪੈਰ ਦਾ ਸੀ ਨਾ ਤਾਂ ਕਰਕੇ, ਤੇ ਉਹ ਮੇਰੇ ਪੈਰ ਦੇ ਵਿੱਚ ਚੁੱਭ ਗਿਆ ਤੇ ਮੈਂ ਕਹਾਂ ਮੇਰੇ ਪੈਰ ਨੂੰ ਪਤਾ ਨਹੀਂ ਕੀ ਹੋਇਆ।
ਮੁੰਡਿਆਂ ਦੇ ਸਖਤ ਹੀ ਹੁੰਦੇ ਨੇ।
ਜਦ ਦੇਖਿਆ ਤਾਂ ਉਹ ਨਹੁੰ ਮੇਰੇ ਪੈਰ ਦੇ ਵਿੱਚ ਇਸ ਤਰ੍ਹਾਂ ਨਾ ਚੁੱਭਿਆ ਹੋਇਆ ਇੱਦਾਂ ਕਰਕੇ।
ਤੇ ਬਹੁਤ ਤਕਲੀਫ ਹੋਈ। ਇਸ ਕਰਕੇ ਮੈਂ ਇਹ ਕਹਿੰਦੀ ਆ, ਘਰ ਦੇ ਵਿੱਚ ਆਪਣੇ ਬੱਚੇ ਵੀ ਹੁੰਦੇ ਆ, ਬੱਚਿਆਂ ਨੇ ਕਿਹੜਾ ਕਹਿੰਦੇ ਹੁੰਦੇ ਬੋਲ ਕੇ ਦੱਸਣਾ ਹੁੰਦਾ। ਚਲੋ ਜਿਹੜੇ ਵੱਡੇ ਆ ਤਾਂ ਦੱਸ ਵੀ ਦੇਣਗੇ, ਜਿਹੜੇ ਛੋਟੇ ਬੱਚੇ ਉਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਹੁੰਦਾ ਆ। ਇਸ ਕਰਕੇ ਤੁਸੀਂ ਜਿਹੜੇ ਨਹੁੰ ਆ ਬੜੇ ਧਿਆਨ ਦੇ ਨਾਲ ਕੱਟਣੇ ਆ। ਇਸ ਤਰ੍ਹਾਂ ਪੇਪਰ ਦੇ ਉੱਤੇ ਨਹੁੰ ਕੱਟ ਕੇ ਉਹਨੂੰ ਜਾਂ ਤੁਸੀਂ ਸਿੰਕ ਦੇ ਵਿੱਚ ਪਾਉਣਾ ਆ, ਜਾਂ ਤੁਸੀਂ ਉਸੇ ਪੇਪਰ ਦੇ ਵਿੱਚ ਲਪੇਟ ਕੇ ਉਹਨੂੰ ਡਸਟਬਿਨ ਦੇ ਵਿੱਚ ਸੁੱਟ ਦੇਣਾ ਆ। ਤੇ ਤੁਹਾਨੂੰ ਇਹ ਮੇਰੀ ਜਾਣਕਾਰੀ ਕਿੱਦਾਂ ਦੀ ਲੱਗੀ? ਜੇ ਵਧੀਆ ਲੱਗੀ ਹੋਵੇ ਤੁਸੀਂ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਾਂਗੇ ਆਪਾਂ ਇੱਕ ਨਵੀਂ video ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।